ਹਾਂਜੀ ਬੱਚਿਓ, ਅੱਜ ਆਪਾਂ ਜਮਾਤ ਦੂਜੀ ਵਿਸ਼ਾ ਪੰਜਾਬੀ ਦਾ ਭਾਗ ਨੰਬਰ ਦੋ ਦਾ ਪਾਠ ਨੰਬਰ ਦੋ ਮਨ ਦਾ ਡਰ ਪੜਾਂਗੇ। ਸਾਰੇ ਬੱਚਿਆਂ ਨੇ ਧਿਆਨ ਨਾਲ ਸੁਣਨਾ ਹੈ। ਰਾਤ ਦਾ ਸਮਾਂ ਸੀ। ਬਾਲਕ ਮੋਹਨਦਾਸ ਕਮਰੇ ਵਿੱਚ ਇਕੱਲਾ ਪੜ੍ਹ ਰਿਹਾ ਸੀ। ਬਾਹਰ ਤੇਜ਼ ਹਵਾ ਚੱਲ ਰਹੀ ਸੀ। ਹਵਾ ਨਾਲ ਕਮਰੇ ਦੀ ਲਾਲਟੈਨ ਬੁਝ ਗਈ। ਮੋਹਨਦਾਸ ਨੇ ਇੱਧਰ ਉੱਧਰ ਦੇਖਿਆ। ਉਸ ਨੂੰ ਹਨੇਰੇ ਵਿੱਚ ਕੁਝ ਚਮਕਦਾ ਦਿਖਾਈ ਦਿੱਤਾ। ਉਸ ਨੂੰ ਇਸ ਤਰ੍ਹਾਂ ਲੱਗਿਆ ਕਿ ਖਿੜਕੀ ਕੋਲ ਕੋਈ ਖੜਾ ਹੈ। ਮੋਹਨਦਾਸ ਨੇ ਡਰ ਕੇ ਚੀਕ ਮਾਰੀ, "ਭੂਤ, ਭੂਤ!" ਉਹ ਕਮਰੇ ਵਿੱਚੋਂ ਬਾਹਰ ਭੱਜਿਆ। ਮੋਹਨਦਾਸ ਨੂੰ ਬਰਾਂਡੇ ਵਿੱਚ ਘਰ ਦੀ ਨੌਕਰਾਣੀ ਰੰਭਾ ਮਿਲ ਗਈ। ਉਸ ਨੇ ਪੁੱਛਿਆ, "ਮੋਹਨ, ਕੀ ਗੱਲ ਹੈ? ਤੂੰ ਭੱਜ ਕਿਉਂ ਰਿਹਾ ਏਂ?" "ਰੰਭਾ ਮਾਈ, ਭੂਤ," ਉਸ ਨੇ ਦੱਸਿਆ। ਰੰਭਾ ਹੱਸਣ ਲੱਗ ਪਈ। "ਮੋਹਨ, ਚੱਲ ਮੇਰੇ ਨਾਲ ਤੁਰ।" ਦੋਵੇਂ ਕਮਰੇ ਵਿੱਚ ਆ ਗਏ। ਰੰਭਾ ਨੇ ਲਾਲਟੈਨ ਜਗਾਈ। "ਮੋਹਨ, ਦਿਖਾ, ਕਿੱਥੇ ਹੈ ਭੂਤ?" ਕਮਰੇ ਵਿੱਚ ਬਿੱਲੀ ਬੈਠੀ ਸੀ। ਚਮਕਦੀ ਹੋਈ ਚੀਜ਼ ਬਿੱਲੀ ਦੀਆਂ ਅੱਖਾਂ ਹੀ ਸਨ। ਰੰਭਾ ਨੇ ਬਿੱਲੀ ਨੂੰ ਉੱਥੋਂ ਭਜਾ ਦਿੱਤਾ। ਉੱਥੇ ਖਿੜਕੀ ਕੋਲ ਕੱਪੜੇ ਟੰਗੇ ਹੋਏ ਸਨ। ਹਨੇਰੇ ਵਿੱਚ ਕੱਪੜੇ ਹਿੱਲ ਰਹੇ ਸਨ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕੋਈ ਆਦਮੀ ਖੜਾ ਹੋਵੇ। ਰੰਭਾ ਨੇ ਕੱਪੜੇ ਪਰਾਂ ਰੱਖ ਦਿੱਤੇ। ਰੰਭਾ ਬੋਲੀ, "ਮੋਹਨ, ਲੈ ਭੱਜ ਗਿਆ ਭੂਤ।" ਮੋਹਨਦਾਸ ਨੂੰ ਪਤਾ ਲੱਗ ਗਿਆ ਕਿ ਕਿਧਰੇ ਕੋਈ ਭੂਤ ਨਹੀਂ ਹੁੰਦਾ। ਭੂਤ ਮਨ ਦਾ ਡਰ ਹੁੰਦਾ ਹੈ। ਬੱਚਿਓ, ਕੀ ਤੁਸੀਂ ਜਾਣਦੇ ਹੋ ਕਿ ਇਹ ਬਾਲਕ ਕੌਣ ਸੀ? ਇਸ ਬਾਲਕ ਦਾ ਪੂਰਾ ਨਾਂ ਮੋਹਨਦਾਸ ਕਰਮਚੰਦ ਗਾਂਧੀ ਸੀ। ਇਸ ਬਾਲਕ ਨੂੰ ਹੁਣ ਅਸੀਂ ਮਹਾਤਮਾ ਗਾਂਧੀ ਦੇ ਨਾਂ ਨਾਲ ਜਾਣਦੇ ਹਾਂ। ਹਾਂਜੀ ਬੱਚਿਓ, ਪਾਠ ਆਪਾਂ ਪੜ੍ਹ ਲਿਆ ਹੈ। ਹੁਣ ਆਪਾਂ ਕੁਝ ਗੱਲਾਂ ਕਰਾਂਗੇ। ਕਮਰੇ ਦੀ ਲਾਲਟੈਨ ਕਿਉਂ ਬੁਝ ਗਈ? ਹਾਂਜੀ ਬੱਚਿਓ, ਕਿਉਂਕਿ ਬਾਹਰ ਹਵਾ ਚੱਲ ਰਹੀ ਸੀ। ਹਵਾ ਚੱਲਣ ਕਰਕੇ ਕਮਰੇ ਦੀ ਲਾਲਟੈਨ ਬੁਝ ਗਈ। ਅਗਲਾ ਹੈ, ਮੋਹਨਦਾਸ ਦੇ ਡਰ ਜਾਣ ਦਾ ਕੀ ਕਾਰਨ ਸੀ? ਹਾਂਜੀ ਬੱਚਿਓ, ਮੋਹਨਦਾਸ ਨੂੰ ਹਨੇਰੇ ਵਿੱਚ ਬਿੱਲੀ ਦੀਆਂ ਚਮਕਦੀਆਂ ਅੱਖਾਂ ਦਿਖਾਈ ਦਿੱਤੀਆਂ, ਜਿਸ ਤੋਂ ਕਿ ਉਹ ਡਰ ਗਿਆ। ਅੱਗੇ ਹੈ, ਕੀ ਤੁਹਾਨੂੰ ਕਦੇ ਕਿਸੇ ਕੋਲੋਂ ਡਰ ਲੱਗਿਆ ਹੈ? ਹਾਂਜੀ ਬੱਚਿਓ, ਜੇ ਤੁਹਾਨੂੰ ਕਿਸੇ ਕੋਲੋਂ ਡਰ ਲੱਗਿਆ ਹੈ, ਆਪਣੇ ਅਧਿਆਪਕ ਸਾਹਿਬਾਨ ਨੂੰ ਜ਼ਰੂਰ ਦੱਸਣਾ ਹੈ। ਮੋਹਨਦਾਸ ਨੂੰ ਕਿਵੇਂ ਪਤਾ ਲੱਗਿਆ ਕਿ ਭੂਤ ਮਨ ਦਾ ਡਰ ਹੁੰਦਾ ਹੈ?
ਹਾਂਜੀ ਬੱਚਿਓ, ਕਿਉਂਕਿ ਮੋਹਨਦਾਸ ਬਿੱਲੀ ਦੀਆਂ ਚਮਕਦੀਆਂ ਅੱਖਾਂ ਤੋਂ ਡਰ ਗਿਆ ਸੀ, ਰੰਭਾ ਨੇ ਬਿੱਲੀ ਨੂੰ ਉੱਥੋਂ ਭਜਾ ਦਿੱਤਾ, ਖਿੜਕੀ ਦੇ ਕੋਲ ਟੰਗੇ ਹੋਏ ਕੱਪੜਿਆਂ ਨੂੰ ਪਰਾਂ ਹਟਾ ਦਿੱਤਾ, ਜਿਸ ਤੋਂ ਕਿ ਮੋਹਨਦਾਸ ਡਰ ਰਿਹਾ ਸੀ। ਲਾਲਟੈਨ ਜਗਾਉਣ ਤੇ ਜਦੋਂ ਉਸ ਨੂੰ ਅਸਲੀਅਤ ਦਾ ਪਤਾ ਲੱਗਿਆ ਕਿ ਚਮਕਦੀ ਹੋਈ ਚੀਜ਼ ਬਿੱਲੀ ਦੀਆਂ ਅੱਖਾਂ ਹਨ, ਤਾਂ ਉਸ ਦੇ ਮਨ ਦਾ ਡਰ ਦੂਰ ਹੋ ਗਿਆ। ਮੋਹਨਦਾਸ ਨੂੰ ਪਤਾ ਲੱਗ ਗਿਆ ਕਿ ਭੂਤ ਮਨ ਦਾ ਡਰ ਹੁੰਦਾ ਹੈ। ਅੱਗੇ ਹੈ ਬੱਚਿਓ, ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ ਇੱਕ ਹੈ ਬੱਚਿਓ, ਸਹੀ ਉੱਤਰ ਚੁਣੋ। ਊੜਾ ਹੈ, ਕਮਰੇ ਦੀ ਲਾਲਟੈਨ ਕਿਸ ਕਾਰਨ ਬੁਝ ਗਈ? ਪਾਣੀ, ਰੌਸ਼ਨੀ, ਹਵਾ ਜਾਂ ਸੂਰਜ? ਕਿਸ ਕਾਰਨ ਬੁਝ ਗਈ ਸੀ ਵੀ? ਹਵਾ ਕਾਰਨ। ਤਿੰਨ ਨੰਬਰ ਤੇ ਆਪਾਂ ਠੀਕ ਦਾ ਨਿਸ਼ਾਨ ਲਗਾ ਦੇਵਾਂਗੇ। ਕਮਰੇ ਦੀ ਲਾਲਟੈਨ ਹਵਾ ਕਾਰਨ ਬੁਝ ਗਈ ਸੀ। ਐੜਾ ਹੈ ਬੱਚਿਓ, ਹਨੇਰੇ ਵਿੱਚ ਹਵਾ ਨਾਲ ਕੀ ਹਿੱਲ ਰਿਹਾ ਸੀ? ਹਾਂਜੀ ਬੱਚਿਓ, ਪੱਤੇ, ਕੱਪੜੇ, ਲਾਲਟੈਨ ਜਾਂ ਰੰਭਾ? ਹਾਂਜੀ, ਇੱਥੇ ਆਪਾਂ ਦੋ ਨੰਬਰ ਤੇ ਠੀਕ ਦਾ ਨਿਸ਼ਾਨ ਲਗਾ ਦੇਵਾਂਗੇ। ਕੱਪੜੇ, ਹਨੇਰੇ ਵਿੱਚ ਕੱਪੜੇ ਹਿੱਲ ਰਹੇ ਸੀ। ਈੜੀ ਹੈ ਬੱਚਿਓ, ਮੋਹਨਦਾਸ ਨੂੰ ਬਰਾਂਡੇ ਵਿੱਚ ਕੌਣ ਮਿਲਿਆ? ਬਿੱਲੀ, ਹਵਾ, ਆਦਮੀ, ਰੰਭਾ। ਹਾਂਜੀ ਬੱਚਿਓ, ਇੱਥੇ ਆਪਾਂ ਚਾਰ ਨੰਬਰ ਤੇ ਸਹੀ ਦਾ ਨਿਸ਼ਾਨ ਲਗਾ ਦੇਵਾਂਗੇ। ਮੋਹਨਦਾਸ ਨੂੰ ਬਰਾਂਡੇ ਵਿੱਚ ਰੰਭਾ ਮਿਲੀ। ਅੱਗੇ ਹੈ ਬੱਚਿਓ ਪ੍ਰਸ਼ਨ ਨੰਬਰ ਦੋ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ ਪ੍ਰਸ਼ਨ ਹੈ, ਮੋਹਨ ਕਿਸ ਤੋਂ ਡਰ ਗਿਆ ਸੀ? ਇੱਥੇ ਆਪਾਂ ਲਿਖਾਂਗੇ, ਮੋਹਨ ਚਮਕਦੀਆਂ ਬਿੱਲੀ ਦੀਆਂ ਅੱਖਾਂ ਅਤੇ ਖਿੜਕੀ ਵਿੱਚ ਟੰਗੇ ਹੋਏ ਕੱਪੜਿਆਂ ਤੋਂ ਡਰ ਗਿਆ ਸੀ। ਅੱਗੇ ਹੈ ਐੜਾ ਪ੍ਰਸ਼ਨ, ਮੋਹਨ ਨੇ ਡਰ ਜਾਣ ਤੋਂ ਬਾਅਦ ਕੀ ਕੀਤਾ? ਇੱਥੇ ਆਪਾਂ ਲਿਖਾਂਗੇ, ਮੋਹਨ ਨੇ ਚੀਕ ਮਾਰੀ ਅਤੇ ਕਮਰੇ ਤੋਂ ਬਾਹਰ ਵੱਲ ਭੱਜ ਗਿਆ। ਅੱਗੇ ਹੈ ਈੜੀ, ਮੋਹਨ ਨੂੰ ਕਿਵੇਂ ਪਤਾ ਲੱਗਿਆ ਕਿ ਭੂਤ ਮਨ ਦਾ ਡਰ ਹੁੰਦਾ ਹੈ? ਇੱਥੇ ਆਪਾਂ ਲਿਖਾਂਗੇ, ਨੌਕਰਾਣੀ ਰੰਭਾ ਦੇ ਸਮਝਾਉਣ ਤੇ ਮੋਹਨ ਨੂੰ ਪਤਾ ਲੱਗਿਆ ਕਿ ਭੂਤ ਮਨ ਦਾ ਡਰ ਹੁੰਦਾ ਹੈ। ਅੱਗੇ ਹੈ ਸੱਸਾ ਪ੍ਰਸ਼ਨ, ਤੁਹਾਨੂੰ ਕਿਸ ਕੋਲੋਂ ਡਰ ਲੱਗਦਾ ਹੈ ਤੇ ਕਿਉਂ? ਇੱਥੇ ਆਪਾਂ ਲਿਖਾਂਗੇ, ਸਾਨੂੰ ਹਨੇਰੇ ਤੋਂ ਡਰ ਲੱਗਦਾ ਹੈ ਕਿਉਂਕਿ ਹਨੇਰੇ ਵਿੱਚ ਕੁਝ ਵੀ ਦਿਖਾਈ ਨਹੀਂ ਦਿੰਦਾ। ਅੱਗੇ ਹੈ ਸ਼ਬਦਾਂ ਦੀਆਂ ਖੇਡਾਂ। ਪ੍ਰਸ਼ਨ ਨੰਬਰ ਤਿੰਨ, ਸ਼ਬਦਾਂ ਦੀ ਪਹਿਲੀ ਅਤੇ ਅੰਤਿਮ ਧੁਨੀ ਨੂੰ ਬੋਲੋ ਅਤੇ ਲਿਖੋ। ਊੜਾ ਹੈ ਮੋਹਨ। ਮੋਹਨ ਸ਼ਬਦ ਦੀ ਪਹਿਲੀ ਧੁਨੀ ਹੈ ਮੋ, ਅੰਤਿਮ ਧੁਨੀ ਹੈ ਨ।
ਐੜਾ ਹੈ ਖਿੜਕੀ। ਖਿੜਕੀ ਦੀ ਪਹਿਲੀ ਧੁਨੀ ਹੈ ਖੀ ਅਤੇ ਅੰਤਿਮ ਧੁਨੀ ਹੈ ਕੀ। ਅਗਲਾ ਹੈ ਈੜੀ ਲਾਲਟੈਨ। ਲਾਲਟੈਨ ਸ਼ਬਦ ਦੀ ਪਹਿਲੀ ਧੁਨੀ ਹੈ ਲਾ ਅਤੇ ਅੰਤਿਮ ਧੁਨੀ ਹੈ ਣ। ਅੱਗੇ ਹੈ ਸੱਸਾ ਮਹਾਤਮਾ। ਮਹਾਤਮਾ ਸ਼ਬਦ ਦੀ ਪਹਿਲੀ ਧੁਨੀ ਹੈ ਮ, ਅੰਤਿਮ ਧੁਨੀ ਹੈ ਮਾ। ਅੱਗੇ ਹੈ ਹਾਹਾ ਭੰਗੜਾ। ਭੰਗੜਾ ਸ਼ਬਦ ਦੀ ਪਹਿਲੀ ਧੁਨੀ ਹੈ ਭੰਗ, ਅੰਤਿਮ ਧੁਨੀ ਹੈ ੜਾ। ਅੱਗੇ ਹੈ ਪ੍ਰਸ਼ਨ ਨੰਬਰ ਚਾਰ, ਸਮਝੋ ਅਤੇ ਲਿਖੋ। ਵਿਰੋਧੀ ਸ਼ਬਦ ਹਨ ਬੱਚਿਓ। ਰਾਤ ਦਾ ਵਿਰੋਧੀ ਸ਼ਬਦ ਹੈ ਦਿਨ, ਹਨੇਰਾ ਦਾ ਵਿਰੋਧੀ ਸ਼ਬਦ ਹੈ ਚਾਨਣ, ਤੇਜ਼ ਦਾ ਵਿਰੋਧੀ ਸ਼ਬਦ ਹੈ ਹੌਲੀ, ਹੱਸਣਾ ਦਾ ਵਿਰੋਧੀ ਸ਼ਬਦ ਹੈ ਰੋਣਾ, ਬਾਹਰ ਦਾ ਵਿਰੋਧੀ ਸ਼ਬਦ ਹੈ ਅੰਦਰ, ਉੱਚਾ ਦਾ ਵਿਰੋਧੀ ਸ਼ਬਦ ਹੈ ਨੀਵਾਂ। ਅੱਗੇ ਹੈ ਇਹ ਵੀ ਪੜ੍ਹੀਏ। ਪ੍ਰਸ਼ਨ ਨੰਬਰ ਪੰਜ ਹੈ ਬੱਚਿਓ, ਛੇਤੀ ਛੇਤੀ ਪੜ੍ਹੀਏ, ਪੌੜੀ ਪੌੜੀ ਚੜ੍ਹੀਏ। ਇਹ ਪੈਰਾ ਦਿੱਤਾ ਹੋਇਆ ਹੈ, ਇਸ ਨੂੰ ਆਪਾਂ ਛੇਤੀ ਛੇਤੀ ਤੇਜ਼ ਤੇਜ਼ ਪੜ੍ਹਨਾ ਹੈ। ਸੋਨਾ ਦੂਜੀ ਜਮਾਤ ਵਿੱਚ ਪੜ੍ਹਦੀ ਸੀ। ਉਸ ਨੂੰ ਕਿਤਾਬਾਂ ਪੜ੍ਹਨ ਦਾ ਬੜਾ ਸ਼ੌਕ ਸੀ। ਉਹ ਐਤਵਾਰ ਨੂੰ ਇੱਕ ਕਹਾਣੀ ਜ਼ਰੂਰ ਪੜ੍ਹਦੀ। ਫਿਰ ਉਹ ਕਹਾਣੀ ਆਪਣੀ ਜਮਾਤ ਵਿੱਚ ਸੁਣਾਉਂਦੀ। ਸਾਰੇ ਬੱਚੇ ਧਿਆਨ ਨਾਲ ਸੁਣਦੇ। ਬੱਚੇ ਉਸ ਕੋਲੋਂ ਨਵੀਂ ਕਹਾਣੀ ਸੁਣਨ ਦਾ ਇੰਤਜ਼ਾਰ ਕਰਦੇ ਰਹਿੰਦੇ। ਮਧੂ ਮੈਡਮ ਉਸ ਦੀ ਇਸ ਆਦਤ ਕਾਰਨ ਉਸ ਨੂੰ ਸ਼ਾਬਾਸ਼ੀ ਦਿੰਦੇ। ਅੱਗੇ ਹੈ ਬੱਚਿਓ ਪ੍ਰਸ਼ਨ ਨੰਬਰ ਛੇ, ਆਪਣੇ ਪਰਿਵਾਰ ਦੀ ਮਦਦ ਨਾਲ ਫਰਕ ਲੱਭੋ। ਤਸਵੀਰ ਵਿੱਚ ਸਾਨੂੰ ਦੋ ਬਿੱਲੀਆਂ ਦਿੱਤੀਆਂ ਗਈਆਂ ਹਨ, ਇਹਨਾਂ ਵਿੱਚ ਅਸੀਂ ਫਰਕ ਲੱਭਣਾ ਹੈ। ਪਹਿਲਾ ਫਰਕ ਇਹਨਾਂ ਦੇ ਚਿਹਰੇ ਵਿੱਚ ਹੈ ਬੱਚਿਓ। ਪਹਿਲੀ ਬਿੱਲੀ ਖੁਸ਼ ਹੈ, ਦੂਸਰੀ ਬਿੱਲੀ ਉਦਾਸ ਹੈ। ਇਹਨਾਂ ਦੇ ਮੂੰਹ ਵਿੱਚ ਫਰਕ ਹੈ। ਦੂਸਰਾ ਫਰਕ ਇਹਨਾਂ ਦੀਆਂ ਅੱਖਾਂ ਵਿੱਚ ਹੈ ਬੱਚਿਓ। ਪਹਿਲੀ ਬਿੱਲੀ ਦੀਆਂ ਅੱਖਾਂ ਉੱਪਰ ਵੱਲ ਨੂੰ ਹਨ, ਦੂਸਰੀ ਬਿੱਲੀ ਦੀਆਂ ਅੱਖਾਂ ਨੀਚੇ ਵੱਲ ਨੂੰ ਹਨ। ਅਗਲਾ ਫਰਕ ਹੈ ਬੱਚਿਓ ਬਿੱਲੀ ਦੀ ਪੂੰਛ ਵਿੱਚ। ਪਹਿਲੀ ਬਿੱਲੀ ਦੀ ਪੂੰਛ ਨੀਚੇ ਵੱਲ ਨੂੰ ਹੈ, ਥੱਲੇ ਹੈ। ਦੂਸਰੀ ਬਿੱਲੀ ਦੀ ਪੂੰਛ ਉੱਪਰ ਵੱਲ ਹੈ। ਅਗਲਾ ਫਰਕ ਹੈ ਜਿਹੜਾ ਬਿੱਲੀ ਦੀ ਦੂਸਰੀ ਸਾਈਡ ਤੇ ਪੈਰ ਤੋਂ ਉੱਪਰ ਹੈ ਬੱਚਿਓ। ਪਹਿਲੀ ਬਿੱਲੀ ਦੇ ਪਹਿਲੀ ਬਿੱਲੀ ਦੇ ਪੈਰ ਦੇ ਉੱਪਰ ਤਿੰਨ ਨਿਸ਼ਾਨ ਹਨ ਬੱਚਿਓ, ਦੂਸਰੀ ਬਿੱਲੀ ਦੇ ਦੋ ਨਿਸ਼ਾਨ ਹਨ। ਅੱਗੇ ਹੈ ਪ੍ਰਸ਼ਨ ਨੰਬਰ ਸੱਤ, ਆਪਣੇ ਪਰਿਵਾਰ ਦੀ ਸਹਾਇਤਾ ਨਾਲ ਉਹਨਾਂ ਵਿਅਕਤੀਆਂ ਦੇ ਨਾਂ ਲਿਖੋ ਜਿਨ੍ਹਾਂ ਕੋਲ ਜਾ ਕੇ ਤੁਹਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ।
ਹਾਂਜੀ ਬੱਚਿਓ, ਇੱਥੇ ਤੁਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਪੁੱਛ ਕੇ ਉਹਨਾਂ ਦੇ ਨਾਂ ਲਿਖ ਸਕਦੇ ਹੋ ਜਿਨ੍ਹਾਂ ਕੋਲ ਜਾ ਕੇ ਤੁਹਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ, ਜਿਵੇਂ ਕਿ ਤੁਹਾਡੇ ਮਾਤਾ-ਪਿਤਾ, ਤੁਹਾਡੇ ਦਾਦਾ-ਦਾਦੀ, ਤੁਹਾਡੇ ਭੈਣ-ਭਰਾ, ਤੁਹਾਡੇ ਭੂਆ ਫੁੱਫੜ, ਤੁਹਾਡੇ ਦੋਸਤ ਮਿੱਤਰ ਅਤੇ ਅਧਿਆਪਕ ਸਾਹਿਬਾਨ। ਹਾਂਜੀ ਬੱਚਿਓ, ਅੱਗੇ ਹੈ ਪ੍ਰਸ਼ਨ ਨੰਬਰ ਅੱਠ, ਆਪਣੇ ਮਨਪਸੰਦ ਪੰਛੀ ਜਾਂ ਜਾਨਵਰ ਦੀ ਤਸਵੀਰ ਬਣਾਓ। ਅਸੀਂ ਇੱਥੇ ਤੋਤੇ ਦੀ ਤਸਵੀਰ ਬਣਾਈ ਹੈ ਬੱਚਿਓ। ਤੁਸੀਂ ਇੱਥੇ ਆਪਣੇ ਮਨਪਸੰਦ ਕਿਸੇ ਵੀ ਜਾਨਵਰ ਜਾਂ ਪੰਛੀ ਦੀ ਤਸਵੀਰ ਬਣਾ ਸਕਦੇ ਹੋ। ਹਾਂਜੀ ਬੱਚਿਓ, ਇਸ ਦੇ ਨਾਲ ਹੀ ਇਹ ਪਾਠ ਪੂਰਾ ਹੋ ਗਿਆ ਹੈ। ਤੁਸੀਂ ਸੋਹਣੀ ਸੋਹਣੀ ਲਿਖਾਈ ਦੇ ਵਿੱਚ ਲਿਖ ਕੇ ਇਸ ਨੂੰ ਆਪਣੇ ਅਧਿਆਪਕ ਸਾਹਿਬਾਨ ਤੋਂ ਚੈੱਕ ਜ਼ਰੂਰ ਕਰਾਉਣਾ ਹੈ ਜੀ। ਅੱਜ ਦੇ ਲਈ ਇੰਨਾ ਹੀ, ਧੰਨਵਾਦ।